ਬਹੁਤ ਸਾਰੇ ਜਿਹੜੇ ਉਪਦੇਸ਼ ਸਨ, ਉਹ ਸਿਰਫ ਮੌਤ ਦੇ। ਐ ਬੰਦੇ, ਤੈਨੂੰ ਅਗਰ ਆਪਣਾ ਅੰਤ ਚੇਤੇ ਆਇਆ ਤਾਂ ਫਿਰ ਤੇਰੀ ਸੁਰਤ ਬੇਅੰਤ ਤੱਕ ਪਹੁੰਚ ਸਕੇਗੀ, ਈਸ਼ਵਰ ਤੱਕ ਤੂੰ ਪਹੁੰਚ ਸਕੇਗਾ। ਤੋ ਇਹ ਤਿੰਨ ਇੱਕ ਮਹਾਨ ਹਸਤੀਆਂ ਸਨ। Guru Nanak Dev Ji ਮਹਾਰਾਜ ਦਾ ਫਰਮਾਨ ਹੈ, ਇਸ ਕਾਇਆ ਅੰਦਰ ਬ੍ਰਹਮਾ ਵਿਸ਼ਨ ਮਹੇਸ਼ਾ, ਜਿਸ ਉਪਤ ਸਭ ਸੰਸਾਰਾ। ਇੱਕੋ ਹੀ ਮਨੁੱਖ ਦੇ ਅੰਦਰ ਰਜੋ ਗੁਣ ਵੀ ਮੌਜੂਦ ਹੈ, ਤਮੋ ਗੁਣ ਵੀ ਮੌਜੂਦ ਹੈ, ਸਤੋ ਗੁਣ ਵੀ ਮੌਜੂਦ ਹੈ। ਮਨੁੱਖ ਕੁਝ ਬਣਾਉਣਾ ਵੀ ਚਾਹੁੰਦਾ ਹੈ, ਉਸਾਰਨਾ ਵੀ ਚਾਹੁੰਦਾ ਹੈ, ਤਾਮੀਰ ਵੀ ਕਰਨਾ ਚਾਹੁੰਦਾ ਹੈ। ਸਾਹਿਬ Guru Nanak Dev Ji ਮਹਾਰਾਜ ਦੀ ਧਾਰਮਿਕ ਸਾਧਨਾ ਵੀ ਇਸ ਵਿਚਾਰਧਾਰਾ ਦੇ ਆਲੇ ਦੁਆਲੇ ਘੁੰਮਦੀ ਹੈ ਕਿ ਐ ਬੰਦੇ, ਸਮੂਹ ਬ੍ਰਹਿਮੰਡ ਦੀ ਅਨੇਕਤਾ ਦੇ ਵਿੱਚ ਤੂੰ ਇੱਕ ਦੀ ਤਲਾਸ਼ ਕਰਨੀ ਔਰ ਇੱਕ ਨਾਲ ਜੁੜੇ ਬਿਨਾ ਤੈਨੂੰ ਸੁੱਖ ਨਹੀਂ ਮਿਲੇਗਾ। ਇੱਕ ਨਾਲ ਜੁੜੇ ਬਿਨਾ ਤੂੰ ਪਰਮ ਆਨੰਦ ਦੀ ਖੁਮਾਰੀ ਨਹੀਂ ਲੈ ਸਕੇਗਾ। ਅਨੇਕਤਾ ਤੇ ਸਾਗਰ ਦੀਆਂ ਲਹਿਰਾਂ ਨੇ। ਲਹਿਰਾਂ ਕੋਈ ਛੋਟੀਆਂ ਨੇ, ਕੋਈ ਵੱਡੀਆਂ ਨੇ, ਕੋਈ ਬਹੁਤ ਵੱਡੀਆਂ ਨੇ। ਲਹਿਰਾਂ ਦੇ ਟਕਰਾਓ ਵੀ ਹੈ, ਆਪਸ ਦੇ ਟਕਰਾਂਦੀਆਂ ਵੀ ਨੇ। ਤੋ ਸੰਸਾਰ ਦੇ ਤੇ ਬੜਾ ਤਣਾਅ ਹੈ, ਬੜਾ ਟਕਰਾਓ ਹੈ। ਕੋਈ ਛੋਟਾ ਹੈ, ਕੋਈ ਵੱਡਾ ਹੈ, ਕੋਈ ਬਹੁਤ ਵੱਡਾ ਹੈ, ਕੋਈ ਬਹੁਤ ਵੱਡਾ ਹੈ। ਕਿਸੇ ਲਹਿਰ ਨੂੰ ਕਿਨਾਰਾ ਨਸੀਬ ਆਉਂਦਾ ਹੈ, ਕਿਸੇ ਨੂੰ ਕਿਨਾਰਾ ਨਸੀਬ ਨਹੀਂ ਆਉਂਦਾ। ਕਿਨਾਰੇ ਤੋਂ ਪਹਿਲੇ ਹੀ ਖਤਮ ਹੋ ਜਾਂਦੀਆਂ ਨੇ, ਮੰਜ਼ਿਲ ਤੱਕ ਪਹੁੰਚਦਿਆਂ ਪਹੁੰਚਦਿਆਂ ਰਸਤੇ 'ਚ ਹੀ ਖਤਮ ਹੋ ਜਾਂਦੀਆਂ ਨੇ। ਤੋ ਸੰਸਾਰ ਦੇ ਵਿੱਚ ਕਈਆਂ ਦੀ ਮਕਸਦ ਦੀ ਪੂਰਤੀ ਹੋ ਜਾਂਦੀ ਹੈ, ਕਈ ਵਿਚਾਰੇ ਵਿਚਕਾਰ ਹੀ ਰਹਿ ਜਾਂਦੇ ਨੇ। ਟਕਰਾਓ ਬੜਾ ਹੈ, ਤਣਾਅ ਬੜਾ ਹੈ। ਮੰਜ਼ਿਲ ਤੱਕ ਸਾਰੀਆਂ ਹੀ ਲਹਿਰਾਂ ਪਹੁੰਚਣੀਆਂ ਚਾਹੁੰਦੀਆਂ ਨੇ, ਪਰ ਹੈ ਬਹੁਤ। ਤੋ ਸੰਸਾਰ ਦੇ ਵਿੱਚ ਹਰ ਮਨੁੱਖ ਧਨਵਾਨ ਬਣਨਾ ਚਾਹੁੰਦਾ ਹੈ, ਹਰ ਬੰਦਾ ਹੁਕਮਰਾਨ ਬਣਨਾ ਚਾਹੁੰਦਾ ਹੈ, ਹਰ ਬੰਦਾ ਸਿਖਰ ਤੇ ਪਹੁੰਚਣਾ ਚਾਹੁੰਦਾ ਹੈ। ਤੇ ਸਿਖਰ ਦੀ ਕੁਰਸੀ ਹੋਵੇ ਇੱਕ ਤੇ ਕਰੋੜਾਂ ਮਨੁੱਖ ਉਮੀਦਵਾਰ ਹੋਵਨ, ਆਖਰ ਇੱਕ ਹੀ ਪਹੁੰਚੇਗਾ, ਆਖਰ ਇੱਕ ਹੀ ਬਿਰਾਜਮਾਨ ਹੋਵੇਗਾ, ਸਾਰੇ ਤੇ ਪਹੁੰਚ ਨਹੀਂ ਸਕਦੇ। ਇਸ ਵਾਸਤੇ ਸੰਸਾਰ ਦੇ ਵਿੱਚ ਬੜਾ ਤਣਾਅ ਹੈ, ਬੜਾ ਟਕਰਾਓ ਹੈ, ਬੜੀ ਅਨੇਕਤਾ ਹੈ। ਔਰ ਅਨੇਕਤਾ ਕਿਧਰੇ ਰੰਗ ਕਰਕੇ, ਰੂਪ ਕਰਕੇ, ਨਸਲ ਕਰਕੇ, ਭਾਸ਼ਾ ਕਰਕੇ, ਸੁਭਾਅ ਕਰਕੇ, ਇਲਾਕੇ ਕਰਕੇ, ਇਸ ਤਰ੍ਹਾਂ ਦੀ ਅਨੇਕਤਾ ਸਮੁੱਚੇ ਜਗਤ ਵਿੱਚ ਮੌਜੂਦ ਹੈ। ਇਹ ਅਨੇਕਤਾ ਸਿਰਫ ਮਨੁੱਖੀ ਤਲ ਤੇ ਨਹੀਂ, ਪ੍ਰਕਿਰਤੀ ਦੇ ਜ਼ਰਰੇ ਜ਼ਰਰੇ ਵਿੱਚ ਅਨੇਕਤਾ ਹੈ। ਇੱਕ ਪਹਾੜ ਵਰਗਾ ਦੂਸਰਾ ਪਹਾੜ ਨਹੀਂ ਹੈ, ਇੱਕ ਦਰਿਆ ਵਰਗਾ ਦੂਸਰਾ ਦਰਿਆ ਨਹੀਂ ਹੈ, ਇੱਕ ਝੀਲ ਵਰਗੀ ਦੂਸਰੀ ਝੀਲ ਨਹੀਂ ਹੈ, ਇੱਕ ਦਰਖਤ ਵਰਗਾ ਦੂਸਰਾ ਦਰਖਤ ਨਹੀਂ ਹੈ। ਔਰ ਦਰਖਤ ਕਹਿਣਾ ਤੇ ਬਹੁਤ ਵੱਡੀ ਗੱਲ ਹੈ, ਇੱਕ ਪੱਤੇ ਵਰਗਾ ਦੂਸਰਾ ਪੱਤਾ ਵੀ ਨਹੀਂ ਹੈ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਮੇਰੇ ਕਰਤੇ ਇੱਕ ਖੇਲ ਰਚਾਇਆ, ਕੋਈ ਨਾ ਕਿਸ ਹੀ ਜਿਹਾ ਉਪਾਇਆ। ਇੱਕ ਜੈਸਾ ਦੂਸਰਾ ਨਹੀਂ ਹੈ ਜਗਤ ਵਿੱਚ, ਇੱਕ ਤਾਰੇ ਜੈਸਾ ਦੂਸਰਾ ਤਾਰਾ ਨਹੀਂ ਹੈ, ਇੱਕ ਪ੍ਰਿਥਵੀ ਜੈਸੀ ਦੂਸਰੀ ਪ੍ਰਿਥਵੀ ਨਹੀਂ ਹੈ।
ਪਰਮਾਤਮਾ ਇੱਕ ਹੈ। ਅਸੀਂ ਸੰਸਾਰੀ ਉਸ ਨੂੰ ਆਖਾਂਗੇ ਜੋ ਅਨੇਕਤਾ ਦੇ ਚ ਜੀ ਰਿਹਾ ਹੈ, ਭੇਦਭਾਵ ਦੇ ਚ ਜੀ ਰਿਹਾ ਹੈ। ਭਗਤ ਉਸ ਨੂੰ ਆਖਾਂਗੇ, ਧਾਰਮਿਕ ਉਸ ਨੂੰ ਆਖਾਂਗੇ ਜੋ ਇੱਕ ਦੇ ਚ ਜੀ ਰਿਹਾ ਹੈ, ਭੇਦਭਾਵ ਤੋਂ ਉੱਚਾ ਜੀ ਰਿਹਾ ਹੈ, ਅਨੇਕਤਾ ਤੋਂ ਉੱਚਾ ਜੀ ਰਿਹਾ ਹੈ। ਜੈਸੇ ਕਿ ਸਤਿਗੁਰ ਦੇ ਵਾਕ ਏਕ ਪਿਤਾ ਔਰ ਸਾਰੇ ਭਾਈ ਹਨ। ਇਸ ਵਾਸਤੇ ਗੁਰੂ ਨਾਨਕ ਦਾ ਪਹਿਲਾ ਬ੍ਰਹਮ ਵਾਕ ਹੈ ਇੱਕ। ਉਸ ਇੱਕ ਤੋਂ ਹੀ ਉਤਪਤੀ ਹੋ ਰਹੀ ਹੈ, ਉਸ ਇੱਕ ਤੋਂ ਹੀ ਪਾਲਣਾ ਹੋ ਰਹੀ ਹੈ ਔਰ ਉਸ ਇੱਕ ਤੋਂ ਹੀ ਨਾਸ ਹੋ ਰਿਹਾ ਹੈ। ਉਹ ਜੋ ਇੱਕ ਹੈ, ਸਤਿਗੁਰ ਕਹਿੰਦੇ ਨੇ ਉਹ ਸੱਤ ਹੈ, ਕਾਇਮ ਦਾਇਮ ਹੈ, ਹਮੇਸ਼ਾ ਹੈ, ਸਦੀਵੀ ਹੈ। ਇਸ ਵਾਸਤੇ ਜੋ ਦੂਸਰਾ ਵਾਕ ਨਿਕਲਿਆ ਹੈ ਇੱਕ ਓੰਕਾਰ ਸਤ, ਉਹ ਸਤ ਸਰੂਪ ਹੈ, ਉਹ ਨਿਹਚਲ ਹੈ, ਉਹ ਕਾਇਮ ਦਾਇਮ ਹੈ। ਉਹ ਐਸਾ ਨਹੀਂ ਕਿ ਅੱਜ ਹੈ ਤੇ ਕੱਲ ਨਹੀਂ, ਉਹ ਐਸਾ ਨਹੀਂ ਇੱਕ ਥਾਂ ਤੇ ਹੈ ਔਰ ਦੂਸਰੀ ਥਾਂ ਤੇ ਨਹੀਂ। ਉਹ ਇੱਕ ਪਰਮ ਸ਼ਕਤੀ ਹੈ, ਇੱਕ ਵਿਅਕਤੀ ਨਹੀਂ। ਗੁਰੂ ਨਾਨਕ ਦੀ ਦ੍ਰਿਸ਼ਟੀ 'ਚ ਉਹ ਜੋ ਇੱਕ ਹੈ ਉਹ ਓੰਕਾਰ ਹੈ, ਉਹ ਜੋ ਓੰਕਾਰ ਹੈ ਉਹ ਸੱਤ ਹੈ, ਔਰ ਜੋ ਸੱਤ ਹੈ ਉਹ ਵਿਅਕਤੀ ਨਹੀਂ, ਉਹ ਸ਼ਕਤੀ ਹੈ। ਵਿਅਕਤੀ ਤਸਲੀਮ ਕਰਦਿਆਂ ਹੀ ਵਿਅਕਤੀ ਦੇ ਤਮਾਮ ਦੋਸ਼ ਫਿਰ ਪ੍ਰਮਾਤਮਾ ਨਾਲ ਜੋੜਨੇ ਪੈਣਗੇ। ਵਿਅਕਤੀ 'ਚ ਕੀ ਦੋਸ਼ ਹੈ? ਵਿਅਕਤੀ ਦਾ ਜਨਮ ਹੈ, ਤੇ ਜਿਸ ਦਾ ਜਨਮ ਹੈ ਉਸ ਦਾ ਮਰਨ ਹੈ। ਤੋ ਸਤਿਗੁਰ ਕਹਿੰਦੇ ਨੇ ਅਜਨਮ ਹੈ ਆਮਰਨ ਹੈ, ਤੇਰਾ ਕੋਈ ਜਨਮ ਨਹੀਂ, ਤੇਰੀ ਕੋਈ ਮੌਤ ਨਹੀਂ। ਵਿਅਕਤੀ ਦੇ ਮਾਂ-ਬਾਪ ਨੇ, ਵਿਅਕਤੀ ਦੀ ਜ਼ਾਤ ਹੈ, ਪਾਤ ਹੈ, ਗੋਤ ਹੈ। ਔਰ ਜੇ ਪ੍ਰਮਾਤਮਾ ਨੂੰ ਵਿਅਕਤੀ ਮੰਨੀਏ ਤਾਂ ਫਿਰ ਉਸ ਦੇ ਮਾਂ-ਬਾਪ ਤਸਲੀਮ ਕਰਨੇ ਪੈਣਗੇ, ਉਹਦੀ ਜ਼ਾਤ ਪਾਤ ਮੰਨਣੀ ਪਏਗੀ। ਸਤਿਗੁਰ ਕਹਿੰਦੇ ਨਾ ਤਾਤ ਹੈ, ਨਾ ਮਾਤ ਹੈ, ਨਾ ਜ਼ਾਤ ਹੈ, ਨਾ ਪਾਤ ਹੈ। ਵਿਅਕਤੀ ਮੰਨਦਿਆਂ ਇਹ ਵੀ ਤਸਲੀਮ ਕਰਨਾ ਪਏਗਾ ਕਿ ਉਹ ਫਿਰ ਸਰਬ ਠੌਰ ਨਹੀਂ ਹੈ ਔਰ ਸਰਬ ਕਾਲ ਨਹੀਂ ਹੈ। ਵਿਅਕਤੀ ਇੱਕ ਸਮੇਂ ਦੇ ਵਿੱਚ ਇੱਕ ਥਾਂ ਤੇ ਹੈ, ਦੂਸਰੀ ਥਾਂ ਤੇ ਨਹੀਂ। ਵਿਅਕਤੀ ਅੱਜ ਹੈ, ਕੱਲ ਨਹੀਂ। ਤੋ ਉਹ ਜੋ ਪਰਿਪੂਰਨ ਪ੍ਰਮਾਤਮਾ ਹੈ ਉਹ ਵਿਅਕਤੀ ਨਹੀਂ, ਉਹ ਸਰਬ ਠੌਰ ਹੈ, ਸਰਬ ਕਾਲ ਹੈ। ਵਿਅਕਤੀ ਮੰਨਦਿਆਂ ਇਹ ਵੀ ਤਸਲੀਮ ਕਰਨਾ ਪਏਗਾ ਉਹ ਇਸਤਰੀ ਹੈ ਕਿ ਪੁਰਸ਼ ਹੈ, ਕਿਉਂਕਿ ਵਿਅਕਤੀ ਦੇ ਦੋ ਰੂਪ ਨੇ, ਇਸਤਰੀ ਔਰ ਪੁਰਸ਼।
ਤਮਾਮ ਜਗਤ ਦੇ ਵਿੱਚ ਪ੍ਰਮਾਤਮਾ ਕਿਧਰੇ ਇਸਤਰੀ ਰੂਪ ਦੇ ਵਿੱਚ ਪੂਜਿਆ ਜਾਂਦਾ ਹੈ ਔਰ ਕਿਧਰੇ ਪੁਰਸ਼ ਰੂਪ ਦੇ ਵਿੱਚ ਪੂਜਿਆ ਜਾਂਦਾ ਹੈ। ਸਾਹਿਬ ਕਹਿੰਦੇ ਨਾ ਨਰ ਹੈ ਨਾ ਨਾਰ ਹੈ, ਸੋ ਕਿਮ ਮਾਨਸ ਰੂਪ ਕਹਾਏ, ਸਿੱਧ ਸਮਾਧ ਸਾਧ ਕਰ ਹਾਰੇ, ਕਉ ਨ ਦੇਖ ਨ ਪਾਏ। ਤਮਾਮ ਰਿਸ਼ੀ ਮੁਨੀ ਜੋਗੀਆਂ ਨੇ ਸਮਾਧੀ ਲਾ ਕੇ ਉਸ ਨੂੰ ਖੋਜਣਾ ਚਾਹਿਆ, ਮਨੁੱਖ ਦੀ ਤਰ੍ਹਾਂ ਉਹ ਨਹੀਂ ਦਿਖਾਈ ਦਿੱਤਾ। ਉਹ ਵਿਅਕਤੀ ਨਹੀਂ ਹੈ, ਉਹ ਇੱਕ ਸ਼ਕਤੀ ਹੈ। ਔਰ ਜੇ ਵਿਅਕਤੀ ਮੰਨੀਏ ਤਾਂ ਫਿਰ ਤਸਲੀਮ ਕਰਨਾ ਪਏਗਾ ਜਾਂ ਉਹ ਇਸਤਰੀ ਹੈ ਜਾਂ ਉਹ ਫਿਰ ਪੁਰਸ਼ ਹੈ। Guru Nanak Dev Ji ਮਹਾਰਾਜ ਦਾ ਫਰਮਾਨ, ਸੁਨ ਮੰਡਲ ਇੱਕ ਜੋਗੀ ਬੈਸੇ, ਨਾਰ ਨਾ ਪੁਰਖ ਕਹੋ ਕੋ ਕੈਸੇ। ਨਿਰਵਿਚਾਰ ਅਵਸਥਾ ਸੁਨ ਮੰਡਲ ਦੇ ਵਿੱਚ ਜਗਤ ਨਾਲ ਜੁੜਿਆ ਹੋਇਆ ਇੱਕ ਜੋਗੀ ਦਿਖਾਈ ਦੇ ਰਿਹਾ ਹੈ, ਜ਼ਰਰੇ ਜ਼ਰਰੇ ਨਾਲ ਜੁੜਿਆ ਹੋਇਆ। ਉਹ ਜੋਗੀ ਨਾ ਇਸਤਰੀ ਹੈ ਨਾ ਪੁਰਸ਼ ਹੈ, ਫਿਰ ਉਹ ਕੀ ਹੈ? ਤ੍ਰਿਭੁਵਨ ਜੋਤ ਰਹੇ ਲਿਵਲਾਈ, ਸੁਰ ਨਰ ਨਾਥ ਸਚੇ ਸਰਨਾਈ। ਉਹ ਤੇ ਇੱਕ ਜੋਤ ਹੈ, ਉਹ ਤੇ ਇੱਕ ਪ੍ਰਕਾਸ਼ ਹੈ, ਉਹ ਤੇ ਇੱਕ ਚਾਨਣਾ ਹੈ ਜੋ ਵਿਆਪਕ ਹੈ, ਸਦੀਵੀ ਹੈ, ਹਮੇਸ਼ਾ ਹੈ, ਕਾਇਮ ਦਾਇਮ ਹੈ, ਹੋਂਦ ਵਾਲਾ ਹੈ। ਤੋ ਸਤਿਗੁਰ ਕਹਿ ਰਹੇ ਨੇ ਉਹ ਜੋ ਇੱਕ ਹੈ ਜਿਸ ਤੋਂ ਉਤਪਤੀ ਪਾਲਣਾ ਤੇ ਨਾਸ ਹੋ ਰਿਹਾ ਹੈ, ਉਹ ਸਤ ਸਰੂਪ ਹੈ। ਤੇ ਜਿਸ ਨੂੰ ਸਤ ਕਹਿੰਦੇ ਨੇ, ਫਿਰ ਉਸ ਨੂੰ ਸਤਿਗੁਰ ਕਹਿੰਦੇ ਨੇ ਨਾਮ। Ek Onkar ਸਤ ਨਾਮ। ਨਾਮ ਤੋਂ ਮੁਰਾਦ ਹੈ ਨਾਮਣਾ ਰੱਖਣ ਵਾਲਾ, ਹਸਤੀ ਰੱਖਣ ਵਾਲਾ। ਜੈਸੇ ਕਹਿ ਦਿੰਦੇ ਨੇ ਫਲਾਣੇ ਦਾ ਨਾਮ ਬੜਾ ਉੱਚਾ ਹੋ ਗਿਆ, ਫਲਾਣੇ ਦਾ ਨਾਮ ਬੜਾ ਮਹਾਨ ਹੋ ਗਿਆ, ਫਲਾਣੇ ਦਾ ਨਾਮ ਸ਼ਿਖਰ ਤੇ ਪਹੁੰਚ ਗਿਆ। ਤੋ ਨਾਮ ਹਸਤੀ ਦੀ ਸੂਚਨਾ ਹੈ, ਵਡਿਆਈ ਦੀ ਸੂਚਨਾ ਹੈ ਬਈ ਇਹ ਬਹੁਤ ਵੱਡਾ ਹੋ ਗਿਆ। ਤੋ ਉਹ ਨਾਮਣੇ ਵਾਲਾ ਹੈ। ਵਸਤੂ ਦੀ, ਹਸਤੀਆਂ ਦੀ ਪਹਿਚਾਣ ਵੀ ਨਾਮ ਕਰਕੇ ਹੁੰਦੀ ਹੈ, ਨਾਮ ਦੇਣਾ ਪੈਂਦਾ ਹੈ। ਪ੍ਰਾਚੀਨ ਸਮੇਂ 'ਚ ਸਾਡੇ ਦੇਸ਼ ਦੀ ਪ੍ਰਥਾ ਸੀ ਕਿ ਵਸਤੂ ਦੀ ਜੋ ਖੂਬੀ ਵੇਖੋ, ਜੋ ਉਸ ਦਾ ਗੁਣ ਧਰਮ ਵੇਖੋ, ਵੈਸਾ ਉਸ ਨੂੰ ਨਾਮ ਦੇ ਦਿਓ। ਔਰ ਕਰੀਬਨ ਕਰੀਬਨ ਤਮਾਮ ਵਸਤੂਆਂ ਨੂੰ ਦ੍ਰਿਸ਼ ਅਦ੍ਰਿਸ਼ ਸਭ ਨੂੰ ਨਾਮ ਦਿੱਤੇ ਜਾ ਚੁੱਕੇ ਨੇ। ਨਾਮ ਤੋਂ ਬਿਨਾਂ ਗਿਆਨ ਨਹੀਂ ਹੁੰਦਾ, ਨਾਮ ਤੋਂ ਬਿਨਾਂ ਵਸਤੂ ਦੀ ਪਹਿਚਾਣ ਨਹੀਂ ਹੋ ਸਕਦੀ। ਤਮਾਮ ਬਨਸਪਤੀ ਨੂੰ ਨਾਮ ਦਿੱਤਾ ਗਿਆ ਹੈ, ਇਹ ਗੁਲਾਬ ਹੈ, ਇਹ ਚਮੇਲੀ ਹੈ, ਇਹ ਗੋਭੀ ਦਾ ਫੁੱਲ ਹੈ, ਇਹ ਬੈਂਗਣ ਹੈ, ਇਹ ਨਿੰਮ ਦਾ ਦਰਖਤ ਹੈ, ਇਹ ਪਿੱਪਲ ਹੈ। ਤਮਾਮ ਦਰਖਤ, ਬਨਸਪਤੀ, ਫੁੱਲ, ਫਲ ਨੂੰ ਬਕਾਇਦਾ ਨਾਮ ਦਿੱਤੇ ਗਏ ਨੇ। ਇਹ ਗੱਲ ਵੱਖਰੀ ਹੈ ਕਿ ਸਾਨੂੰ ਕੁਛ ਇੱਕ ਦਾ ਨਾਮ ਨਾ ਆਵੇ, ਪਰ ਕਾਇਨਾਤ ਵਿੱਚ ਮੌਜੂਦ ਤਮਾਮ ਬਨਸਪਤੀ ਦਾ ਬਕਾਇਦਾ ਨਾਮ ਹੈ ਔਰ ਨਾਮ ਦੇ ਆਸਰੇ ਤੇ ਹੀ ਗਿਆਨ ਖੜਾ ਹੈ। ਵਸਤੂ ਦਾ ਨਾਂ ਲਈਏ ਤੇ ਨਾਮ ਦੇ ਨਾਲ ਹੀ ਗਿਆਨ ਮਿਲਦਾ ਹੈ, ਵਰਨਾ ਨਹੀਂ। ਜੈਸੇ ਕੋਈ ਮਨੁੱਖ ਇੱਕ ਸ਼ਹਿਰ ਵਿੱਚ ਜਾਵੇ ਤੇ ਕਿਸੇ ਤੇ ਪ੍ਰਸ਼ਨ ਕਰੇ ਵੀ ਇਸ ਸ਼ਹਿਰ ਦੇ ਵਿੱਚ ਮੇਰਾ ਇੱਕ ਗੂੜਾ ਮਿੱਤਰ ਰਹਿੰਦਾ ਹੈ, ਮੈਂ ਉਸ ਨੂੰ ਮਿਲਣਾ ਹੈ, ਉਹ ਬਚਪਨ ਦਾ ਮੇਰਾ ਸਾਥੀ ਹੈ, ਤੁਸੀਂ ਦੱਸੋ ਉਹ ਕਿੱਥੇ ਰਹਿੰਦਾ ਹੈ? ਤੇ ਅਗਲਾ ਫੌਰਨ ਇਹ ਆਖੇ ਵੀ ਉਸ ਦਾ ਨਾਮ ਕੀ ਹੈ? ਤੇ ਉਹ ਆਖੇ ਨਾਮ ਮੈਨੂੰ ਆਉਂਦਾ ਹੀ ਨਹੀਂ। ਕਿਸ ਤਰ੍ਹਾਂ ਤਲਾਸ਼ ਕੀਤੀ ਜਾਏਗੀ, ਕਿਸ ਤਰ੍ਹਾਂ ਖੋਜਿਆ ਜਾਏਗਾ? ਨਾਮ ਪਹਿਲੇ ਦੇਣਾ ਪੈਂਦਾ, ਨਾਮ ਪਹਿਲੇ ਦੱਸਣਾ ਪੈਂਦਾ। ਤੋ ਤਮਾਮ ਬਨਸਪਤੀ ਨੂੰ ਬਕਾਇਦਾ ਨਾਮ ਦਿੱਤਾ ਗਿਆ ਹੈ। ਤਮਾਮ ਚੌਪਾਏ, ਜਾਨਵਰ, ਪੰਛੀ, ਕੀੜੇ ਮਕੌੜੇ ਨਾਮ ਦੇ ਆਸਰੇ ਤੇ ਨੇ। ਜੈਸੇ ਸਤਿਗੁਰ ਕਹਿੰਦੇ ਨੇ, ਜੇਤਾ ਕੀਤਾ ਤੇਤਾ ਨਾਮ, ਵਿਣ ਨਾਵੇਂ ਨਾਹੀ ਕੋ ਥਾਂ। ਕੋਈ ਐਸੀ ਥਾਂ ਨਹੀਂ ਜਿਸ ਦਾ ਕਿ ਨਾਮ ਨਹੀਂ ਹੈ। ਤੋ ਜਿੱਥੇ ਪਸ਼ੂ ਪੰਖੀਆਂ ਦੇ ਨਾਮ ਨੇ, ਬਨਸਪਤੀ ਦੇ ਨਾਮ ਨੇ, ਉੱਥੇ ਅਗਾਂਹ ਚਲੀਏ ਪੰਜ ਤੱਤਾਂ ਦੇ ਨਾਮ ਨੇ, ਗ੍ਰਹਿ ਨਛੱਤਰਾਂ ਦੇ ਨਾਮ ਨੇ, ਔਰ ਜਿੰਨੀਆਂ ਸਰੀਰਕ ਜਾਂ ਮਾਨਸਿਕ ਬਿਮਾਰੀਆਂ ਨੇ ਸਭ ਦੇ ਨਾਮ ਨੇ, ਜਿੰਨੀਆਂ ਔਸ਼ਧੀਆਂ ਨੇ ਸਭ ਦੇ ਨਾਮ ਨੇ। ਤਮਾਮ ਦਵਾਈਆਂ ਨੂੰ ਨਾਮ ਦੇਣੇ ਪੈਂਦੇ ਨੇ। ਮੁਲਕਾਂ ਦੇ ਨਾਮ ਨੇ, ਸ਼ਹਿਰਾਂ ਦੇ ਨਾਮ ਨੇ, ਕਸਬਿਆਂ ਦੇ ਨਾਮ ਨੇ, ਹਰ ਕਸਬੇ ਨੂੰ ਮਿਲਾਉਣ ਵਾਲੀ ਸੜਕਾਂ ਦੇ ਨਾਮ ਨੇ, ਰੋਡਾਂ ਦੇ ਨਾਮ ਨੇ, ਗਲੀਆਂ ਦੇ ਨਾਮ ਨੇ, ਕਿਉਂਕਿ ਨਾਮ ਤੋਂ ਬਿਨਾਂ ਨਾ ਸ਼ਹਿਰ ਦਾ ਬੋਧ ਹੁੰਦਾ ਹੈ, ਨਾ ਮੁਲਕ ਦਾ ਬੋਧ ਹੁੰਦਾ ਹੈ, ਨਾਮ ਤੋਂ ਬਿਨਾਂ ਨਾ ਹੀ ਕਿਸੇ ਵਸਤੂ ਦਾ ਬੋਧ ਹੁੰਦਾ ਹੈ। ਸਭ ਕੁਝ ਦੇ ਨਾਮ ਰੱਖਣ ਤੋਂ ਬਾਅਦ ਆਖਿਰ ਮਨੁੱਖ ਨੇ ਫਿਰ ਮਨੁੱਖ ਦੇ ਵੀ ਨਾਮ ਰੱਖੇ ਨੇ। ਤੋ ਚਾਰ ਅਰਬ ਤੋਂ ਵੀ ਵੱਧ ਕੋਈ ਮਨੁੱਖ ਇਸ ਪ੍ਰਿਥਵੀ ਤੇ ਮੌਜੂਦ ਨੇ, ਸਭ ਦੇ ਨਾਮ ਨੇ। ਨਾਮ ਤੋਂ ਬਿਨਾਂ ਜਿੱਥੇ ਬਾਕੀ ਵਸਤੂਆਂ ਦਾ ਗਿਆਨ ਲੈਣਾ ਔਖਾ ਹੈ, ਮਨੁੱਖ ਦਾ ਗਿਆਨ ਲੈਣਾ ਵੀ ਔਖਾ ਹੈ। ਮਨੁੱਖ ਦੀ ਹੋਂਦ ਅਸੀਂ ਨਾਮ ਦੇ ਆਸਰੇ ਤੇ ਦੱਸਦੇ ਹਾਂ। ਸੂਝਵਾਨ ਮਨੁੱਖ ਜਦ ਹਰ ਵਸਤੂ ਤੇ ਹਰ ਹਸਤੀ ਦਾ ਨਾਮ ਰੱਖ ਹਟਿਆ ਤਾਂ ਉਸ ਨੂੰ ਖਿਆਲ ਆਇਆ, ਮੈਂ ਕ੍ਰਿਤ ਨੂੰ ਨਾਮ ਦਿੱਤਾ ਹੈ, ਕਰਤੇ ਨੂੰ ਨਾਮ ਤੇ ਦਿੱਤਾ ਹੀ ਨਹੀਂ।
ਤੋ ਫਿਰ ਮਨੁੱਖ ਨੇ ਹੀ ਪ੍ਰਮਾਤਮਾ ਦੇ ਨਾਮ ਰੱਖੇ। ਇਹ ਖੁਦਾ ਹੈ, ਇਹ ਅੱਲਾ ਹੈ, ਇਹ ਰਾਮ ਹੈ, ਇਹ ਰਹੀਮ ਹੈ, ਇਹ ਮਧਸੂਦਨ ਹੈ, ਇਹ ਨਿਰੰਜਨ ਹੈ, ਇਹ ਮਾਧੋ ਹੈ, ਇਹ ਗੁਸਾਈ ਹੈ, ਇਹ ਕਰਤਾਰ ਹੈ, ਇਹ Waheguru ਹੈ। ਇਹ ਸਭ ਨਾਮ ਪਰਮ ਪੁਰਖਾਂ ਦੇ ਰੱਖੇ ਹੋਏ ਨੇ। ਵਸਤੂ ਦੀ ਹਸਤੀ ਦੀ ਪਹਿਚਾਣ ਨਾਮ ਦੇ ਆਸਰੇ ਤੇ ਖੜੀ ਹੈ। ਨਾਮ ਕੇ ਧਾਰੇ ਸਗਲੇ ਜੰਤ, ਜਿਤਨੇ ਜੀਵ ਜੰਤ ਨੇ ਉਹਨਾਂ ਦੀ ਪਹਿਚਾਣ ਨਾਮ ਦੇ ਆਸਰੇ ਤੇ ਖੜੀ ਹੈ। ਵਿਗਿਆਨਕ ਜਦ ਵੀ ਕੋਈ ਨਵਾਂ ਅਵਿਸ਼ਕਾਰ ਕਰਦੇ ਨੇ, ਕੋਈ ਨਵੀਂ ਖੋਜ ਕਰਦੇ ਨੇ, ਉਸ ਖੋਜ ਨੂੰ ਤੇ ਖੋਜੀ ਹੋਈ ਵਸਤੂ ਨੂੰ ਲਾਜ਼ਮੀ ਨਾਮ ਦਿੰਦੇ ਨੇ। ਨਾਮ ਦੇਣਾ ਪੈਂਦਾ ਹੈ। ਨਾਮ ਤੋਂ ਬਿਨਾਂ ਫਿਰ ਜਗਤ ਨੂੰ ਗਿਆਨ ਦੇਣਾ ਬੜੀ ਔਖੀ ਗੱਲ ਹੋ ਜਾਂਦੀ ਹੈ। ਤੋ ਸਾਹਿਬ Guru Nanak Dev Ji ਮਹਾਰਾਜ ਨੇ ਫਰਮਾਨ ਕੀਤਾ ਹੈ, ਚੂੰਕਿ ਤੂੰ ਸੱਤ ਹੈ, ਹੇ ਈਸ਼ਵਰ ਤੂੰ ਸੱਤ ਹੈ, ਤੇਰਾ ਨਾਮ ਵੀ ਸੱਤ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਦੀ ਇੰਜ ਵਜ਼ਾਹਤ ਕਰਦੇ ਨੇ, ਕਿਰਤਮ ਨਾਮ ਕਥੇ ਤੇਰੇ ਜੇਬਾ, ਸਤ ਨਾਮ ਤੇਰਾ ਪਰਾ ਪੂਰਬਲਾ। ਕਿਰਤਮ ਨਾਮ ਤੇਰੇ ਕਿੱਥੇ ਤੱਕ ਬਿਆਨ ਕਰੀਏ? ਕ੍ਰਿਤ ਨੂੰ ਵੇਖ ਕੇ ਕਿਰਤਮ ਨਾਮ ਰੱਖਣੇ ਪੈਂਦੇ ਨੇ। ਜੈਸੇ ਅਸੀਂ ਕਹਿ ਦਿੰਦੇ ਹਾਂ ਮਾਲੀ ਹੈ, ਇਹ ਚਮਾਰ ਹੈ, ਇਹ ਲੋਹਾਰ ਹੈ, ਇਹ ਸਰਾਫ ਹੈ, ਇਹ ਦੁਕਾਨਦਾਰ ਹੈ, ਇਹ ਸਭ ਕਿਰਤਮ ਨਾਮ ਨੇ। ਕਿਰਤ ਦੇ ਬਦਲਦਿਆਂ ਨਾਮ ਬਦਲ ਜਾਂਦਾ ਹੈ। ਅਗਰ ਇੱਕ ਸਰਾਫ ਸੋਨੇ ਦਾ ਕੰਮ ਛੱਡ ਕੇ ਲੋਹੇ ਦਾ ਕੰਮ ਸ਼ੁਰੂ ਕਰ ਦੇਵੇ, ਫਿਰ ਉਹ ਸਰਾਫ ਨਹੀਂ, ਲੋਕੀ ਉਸ ਨੂੰ ਲੋਹਾਰ ਕਹਿੰਦੇ ਨੇ। ਔਰ ਇਹੀ ਲੋਹਾਰ ਲੋਹੇ ਦਾ ਕੰਮ ਛੱਡ ਕੇ ਬਜ਼ਾਜ਼ੀ ਦੀ ਦੁਕਾਨ ਪਾ ਦੇ, ਕੱਪੜੇ ਦੀ ਦੁਕਾਨ ਪਾ ਲਵੇ, ਫਿਰ ਲੋਕੀ ਉਸ ਨੂੰ ਬਜ਼ਾਜ਼ ਕਹਿੰਦੇ ਨੇ, ਉਹ ਲੋਹਾਰ ਨਹੀਂ ਰਿਹਾ। ਔਰ ਉਹੀ ਮਨੁੱਖ ਕੱਪੜੇ ਦਾ ਕੰਮ ਛੱਡ ਕੇ ਖੇਤੀਬਾੜੀ ਦਾ ਕੰਮ ਕਰਨਾ ਸ਼ੁਰੂ ਕਰੇ, ਲੋਕੀ ਜ਼ਮੀਨਦਾਰ ਕਹਿੰਦੇ ਨੇ। ਕਿਰਤ ਦੇ ਬਦਲਦਿਆਂ ਨਾਮ ਬਦਲਦੇ ਨੇ। ਤੋ ਪ੍ਰਮਾਤਮਾ ਦੀ ਤੇ ਅਨੇਕਾਂ ਤਰ੍ਹਾਂ ਦੀ ਕ੍ਰਿਤ ਪ੍ਰਗਟ ਹੋ ਰਹੀ ਹੈ। ਖਿਨ ਮੇ ਅਵਰ ਖਿਨੇ ਮੇ ਅਵਰਾ, ਅਚਰਜ ਚਲਤ ਤੁਮਾਰੇ, ਰੂੜੋ ਗੂੜੋ ਗਹਿਰ ਗੰਭੀਰੋ, ਊਚੋ ਅਗਮ ਅਪਾਰੇ। ਅਣਗਿਣਤ ਤਰ੍ਹਾਂ ਦੀ ਕਿਰਿਆ ਉਸ ਤੋਂ ਥਾਂ ਥਾਂ ਤੇ ਪ੍ਰਗਟ ਹੋ ਰਹੀ ਹੈ। ਇਸ ਵਾਸਤੇ ਉਸ ਦੀ ਕਿਰਿਆ ਨੂੰ ਵੇਖ ਕੇ ਤਰ੍ਹਾਂ ਤਰ੍ਹਾਂ ਦੇ ਨਾਮ ਭਗਤ ਜਨਾਂ ਨੇ ਦਿੱਤੇ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਕਿਰਤਮ ਨਾਮ ਕਥੇ ਤੇਰੇ ਜੇਬਾ, ਕ੍ਰਿਤਮਾਨ ਨਾਮ ਮੈਂ ਤੇਰੇ ਕਿੱਥੇ ਤੱਕ ਕਥਨ ਕਰਾਂ। ਚੂੰਕਿ ਕਰਤਾ ਮਹਾਨ ਹੈ, ਉਸ ਦੀ ਕ੍ਰਿਤ ਵੀ ਮਹਾਨ ਹੈ, ਉਸ ਦੀ ਕ੍ਰਿਤ ਵੀ ਅਣਗਿਣਤ ਹੈ। ਔਰ ਇਸ ਤਰ੍ਹਾਂ ਉਸ ਦੀ ਕਿਰਤ ਦੇ ਆਸਰੇ ਤੇ ਉਸ ਕਰਤੇ ਨੂੰ ਨਾਮ ਦਿੰਦੇ ਗਏ ਤੇ ਇਹ ਨਾਮ ਮੁੱਕਣ ਨਹੀਂ ਲਗੇ, ਇਹ ਨਾਮ ਅਨੰਤ ਹੋਣਗੇ।
ਤੋ ਸਤਿਗੁਰ ਕਹਿੰਦੇ ਨੇ ਤੂੰ ਸਤ ਹੈ, ਇਸ ਵਾਸਤੇ ਤੇਰਾ ਨਾਮ ਵੀ ਸਤ ਹੈ। ਕਿਰਤਮ ਨਾਮ ਕਥੇ ਤੇਰੇ ਜੇਬਾ, ਸਤ ਨਾਮ ਤੇਰਾ ਪਰਾ ਪੂਰਬਲਾ। ਤੂੰ ਸਤ ਹੈ, ਤੇਰਾ ਨਾਮ ਵੀ ਸਤ ਹੈ। ਤੂੰ ਸਤ ਹੈ, ਤੇਰੀ ਹੋਂਦ ਸਤ ਹੈ, ਤੇਰਾ ਨਾਮ ਵੀ ਸਤ ਹੈ। ਉਹ ਜੋ ਸਤ ਨਾਮ ਹੈ, ਉਸ ਦਾ ਸਫਾਤੀ ਨਾਮ, ਉਪਨਾਮ Guru Nanak Dev Ji ਮਹਾਰਾਜ ਨੇ ਇੰਜ ਰੱਖਿਆ ਹੈ, ਹੇ ਈਸ਼ਵਰ ਤੂੰ ਅਚਰਜ ਹੈ, ਜੋ ਤੇਰਾ ਜਪ ਕਰੇ, ਜੋ ਤੇਰੇ ਨੇੜੇ ਆਵੇ, ਉਸ ਦਾ ਤਮਾਮ ਅੰਧਕਾਰ ਮਿਟਾ ਕੇ ਤੂੰ ਚਾਨਣਾ ਦੇਣਾ ਹੈ, ਪ੍ਰਕਾਸ਼ ਦੇਣਾ ਹੈ। ਇਸ ਵਾਸਤੇ ਸਤਿਗੁਰ ਦੀ ਰਸਨਾ ਤੋਂ ਸੁਭਾਵਿਕ ਨਿਕਲਿਆ Waheguru Waheguru. ਉਂਝ Guru Nanak Dev Ji ਮਹਾਰਾਜ ਦਾ ਇਹ ਕਹਿਣਾ, ਬਲਹਾਰੇ ਜਾਉ ਜੇਤੇ ਤੇਰੇ ਨਾਮ ਹੈ। ਹੇ ਪ੍ਰਮਾਤਮਾ, ਮੈਂ ਸਦਕੇ ਜਾਨਾ ਜਿਤਨੇ ਤੇਰੇ ਨਾਮ ਨੇ, ਜਿਤਨੇ ਨਾਮਾਂ ਨਾਲ ਤੈਨੂੰ ਯਾਦ ਕੀਤਾ ਗਿਆ, ਹਰ ਨਾਮ ਤੋਂ ਮੈਂ ਸਦਕੇ ਹਾਂ, ਹਰ ਨਾਮ ਤੋਂ ਮੈਂ ਬਲਹਾਰਨੇ ਹਾਂ। ਕੋਈ ਬੋਲੇ RAM RAM, ਕੋਈ ਖੁਦਾ ਹੈ, ਕੋਈ ਸੇਵੇ ਗੁਸਈਆਂ, ਕੋਈ ਅੱਲਾ। ਹੇ ਪਰਿਪੂਰਨ ਪਰਮਾਤਮਾ, ਕੋਈ ਅੱਲਾ ਅੱਲਾ ਕਹਿ ਕੇ ਤੇਰੇ ਨਾਲ ਜੁੜ ਰਿਹਾ ਹੈ, ਕੋਈ ਰਾਮ ਰਾਮ ਕਹਿ ਕੇ ਤੇਰੇ ਨੇੜੇ ਆ ਰਿਹਾ ਹੈ, ਕੋਈ ਗੁਸਾਈ ਗੁਸਾਈ ਕਹਿ ਕੇ ਤੇਰੇ ਨਾਲ ਜੁੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਬਲਹਾਰੇ ਜਾਉ ਜੇਤੇ ਤੇਰੇ ਨਾਮ ਹੈ। ਤੂੰ ਅਨੰਤ ਨਾਮ ਦਾ ਮਾਲਕ ਹੈ, ਅਨੰਤ ਤੇਰੇ ਨਾਮ ਨੇ, ਔਰ ਮੈਂ ਤੇਰੇ ਹਰ ਨਾਮ ਤੋਂ ਸਦਕੇ ਹਾਂ। ਉਂਝ ਤੇਰਾ ਕੋਈ ਵੀ ਨਾਮ ਨਹੀਂ, ਕਿਉਂਕਿ ਨਾਮ ਤੈਨੂੰ ਦਿੱਤਾ ਗਿਆ ਹੈ। ਤੇਰੀ ਕਿਰਿਆ ਵੇਖ ਕੇ, ਤੇਰਾ ਸੁਭਾਅ ਵੇਖ ਕੇ, ਤੇਰੇ ਗੁਣ ਧਰਮ ਵੇਖ ਕੇ ਤੈਨੂੰ ਨਾਮ ਦਿੱਤੇ ਗਏ ਨੇ। ਉਂਝ ਅਨਾਮ ਹੈ, ਅਠਾਮ ਹੈ, ਤੇਰਾ ਕੋਈ ਨਾਮ ਨਹੀਂ, ਕਿਉਂਕਿ ਤੇਰੀ ਕੋਈ ਵਿਸ਼ੇਸ਼ ਥਾਂ ਨਹੀਂ, ਤੇਰਾ ਕੋਈ ਵਿਸ਼ੇਸ਼ ਰੂਪ ਨਹੀਂ। ਤੂੰ ਅਨੰਤ ਰੂਪਾਂ ਦਾ ਮਾਲਕ, ਅਨੰਤ ਥਾਂ ਦੇ ਵਿੱਚ ਤੂੰ ਬਿਰਾਜਮਾਨ ਸਰਬਕਾਲ। ਤੈਨੂੰ ਕਿਸੇ ਇੱਕ ਨਾਮ ਦੇ ਡੱਬੇ 'ਚ ਬੰਦ ਨਹੀਂ ਕੀਤਾ ਜਾ ਸਕਦਾ। ਇਸ ਵਾਸਤੇ ਬਲਹਾਰੇ ਜਾਉ ਜੇਤੇ ਤੇਰੇ ਨਾਮ ਹੈ। ਚੂੰਕਿ ਤੂੰ ਸਤ ਹੈ, ਤੋ ਸਤਿਗੁਰ ਕਹਿੰਦੇ ਨੇ ਸਤ ਨਾਮ, ਤੇਰੀ ਹਸਤੀ ਸਤ ਹੈ, ਤੇਰਾ ਨਾਮ ਸਤ ਹੈ। Guru ਨਾਨਕ ਦੇਵ ਦੀ ਦ੍ਰਿਸ਼ਟੀ ਵਿੱਚ ਉਹ ਜੋ ਕਰਤਾ ਹੈ ਉਹ ਇੱਕ ਹੈ, ਉਸ ਤੋਂ ਉਤਪਤੀ ਪਾਲਣਾ ਤੇ ਨਾਸ ਹੋ ਰਿਹਾ ਹੈ, ਉਹ ਸਤ ਸਰੂਪ ਹੈ, ਉਸ ਦਾ ਨਾਮ ਸਤ ਹੈ।